ਔਰ ਇਸ ਬਿਸ਼ੋਈ ਨੇ ਇੱਕ ਗੈਰ ਕਾਨੂੰਨੀ ਇੰਟਰਵਿਊ ਦਿੱਤੀ ਸੀਗੀ ਇੱਕ ਮੀਡੀਆ ਹਾਊਸ ਨੂੰ ਔਰ ਉਸ ਇੰਟਰਵਿਊ ਦੇ ਵਿੱਚ ਉਹਨੇ ਸਲਮਾਨ ਖਾਨ ਦੇ ਬਾਰੇ ਵੀ ਧਮਕੀਆਂ ਦਿੱਤੀਆਂ ਸੀਗੀਆਂ ਔਰ ਉਹ ਧਮਕੀਆਂ ਬਾਅਦ ਚ ਉਹ ਐਗਜ਼ੀਕਿਊਟ ਵੀ ਹੋਈਆਂ ਸਲਮਾਨ ਖਾਨ ਦੇ ਘਰ ਚ ਗੋਲੀਆਂ ਚੱਲੀਆਂ ਵੀ ਔਰ ਉਸ ਤੋਂ ਇਲਾਵਾ ਉਹਨੇ ਜਿਹੜਾ ਮਰਡਰ ਕੀਤਾ ਸੀਗਾ ਸਿੱਤੂ ਮੁੱਸੇਵਾਲੇ ਦਾ ਉਹਦੇ ਬਾਰੇ ਵੀ ਉਹਨੇ ਕਲੇਮ ਕੀਤਾ ਕਿ ਮੈਂ ਮਰਵਾਇਆ ਔਰ ਉਹਦੇ ਉਹਨੇ ਬਾਰੇ ਉਹਦੇ ਸਿੱਤੂ ਮੁੱਸੇਵਾਲਾ ਦੇ ਬਾਰੇ ਕੁਝ ਗਲਤ ਸ਼ਬਦ ਵਿਵਰਤੇ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪ੍ਰੇਸ਼ਾਨ ਸੀ ਕਿ ਇਹ ਬੰਦਾ ਜਿਹੜਾ ਹੈਗਾ ਇਹਨੂੰ ਇੰਨਾ ਐਕਸੈਸ ਕਿਵੇਂ ਮਿਲ ਜਾਂਦਾ ਹੈ ਵੀ 45 47 ਮਿੰਟ ਦੀ ਐਚਬੀ ਕੰਟੈਂਟ ਦੇ ਵਿੱਚ ਕਿਵੇਂ ਕਰਵਾਈ ਜਾ ਸਕਦੀ ਹੈ ਉਹੀ ਇੱਕ ਅਪਰਾਧੀ ਦੀ ਜਿਹੜਾ 70 75 ਮਰਡਰ ਕਿਡਨਾਪਿੰਗ ਰੈਂਸਮ ਇਹੋ ਜਿਹੇ ਕੇਸਾਂ ਦੇ ਵਿੱਚ ਇਨਵੋਲ ਹੈ ਔਰ ਉਹਦੇ ਨਾਮ ਤੇ ਜਿਹੜਾ ਇਹ ਫਰੋਤੀ ਦਾ ਬੰਦਾ ਪੂਰੇ ਦੇਸ਼ 'ਚ ਚੱਲ ਰਿਹਾ ਹੈ ਇਸ ਟਾਈਮ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਚੱਲ ਰਿਹਾ ਹੈ ਪੂਰੇ ਦੇਸ਼ 'ਚ ਵੀ ਹੁਣ ਫੈਲਣਾ ਸ਼ੁਰੂ ਹੋ ਗਿਆ ਹੈ ਸੋ ਉਸ ਅਸੀਂ ਸਿਰਫ ਇਹ ਚਾਹੁੰਦੇ ਸੀ ਕਿ ਵੀ ਉਹ ਇੰਟਰਵਿਊ ਕਿਹੜੇ ਬੰਦੇ ਨੇ ਕਰਵਾਈ ਹੈ ਕਿਹੜੀ ਜਗ੍ਹਾ ਤੇ ਹੋਈ ਹੈ ਕਿਹੜੇ ਅਫੀਸਰਜ਼ ਇਨਵੋਲਡ ਨੇ ਉਹਦੇ ਨਾਲ ਇੱਕ ਬਹੁਤ ਵੱਡਾ ਨੈਕਸਸ ਬਾਹਰ ਆ ਜਾਊਗਾ ਕਿ ਵੀ ਇਹ ਇਸ ਇੰਦੇ ਖਾਸ ਬੰਦੇ ਕੌਣ ਨੇ ਡਿਪਾਰਟਮੈਂਟ ਦੇ ਵਿੱਚ ਕਿਹੜੇ ਬੰਦੇ ਨੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਦੇ ਖਾਸ ਲੋਕ ਤੇ ਉਹਦੇ ਨਾਲ ਬਹੁਤ ਵੱਡਾ ਇੱਕ ਗੈਂਗਸਟਰਸ ਵਾਰ ਨੂੰ ਨਕੇਲ ਪਾਉਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕੀਤੀ ਜਾ ਚਾਹੀਦੀ ਹੈ ਲੇਕਿਨ ਪੰਜਾਬ ਦੇ ਡੀਜੀਪੀ ਸਾਹਿਬ ਨੇ ਕੀ ਕੀਤਾ ਉਹਨਾਂ ਨੇ ਪਹਿਲੇ ਦਿਨੀ ਇਹ ਕਹਤਾ ਕਿ ਜੀ ਇੰਟਰਵਿਊ ਪੰਜਾਬ ਚ ਹੋਈ ਨਹੀਂ ਉਹਨਾਂ ਨੇ ਆਪਦੇ ਸਿਰ ਕੋ ਜਿਹੜਾ ਸੀਗਾ ਉਹ ਸਾਰਾ ਬੋਝ ਉਤਾਰਨ ਦੀ ਕੋਸ਼ਿਸ਼ ਕੀਤੀ ਜਦੋਂ ਪਿਛਲੀ ਡੇਟ ਦੇ ਉੱਤੇ ਮਾਨਜੋ ਕੋਰਟ ਦੇ ਵਿੱਚ ਕੋਰਟ ਨੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਜਿਮੇਂ ਪੰਜਾਬ ਦੇ ਹੀ ਆਫੀਸਰ ਡੀਜੀਪੀ ਲੈਵਲ ਦੇ ਆਫੀਸਰ ਸੀਗੇ ਮਿਸਟਰ ਪ੍ਰਮੋਦ ਕੁਮਾਰ ਜੀ ਉਹਨਾਂ ਨੇ ਓਪਨ ਪੋਰਟ ਦੇ ਵਿੱਚ ਵੀਸੀ ਦੇ ਥਰੂ ਕਿਹਾ ਕਿ ਇਹ ਜਿਹੜੀ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨ ਹੋਈ ਦੀ ਹੋਈ ਹੈ ਉਹ ਪੰਜਾਬ ਦੀਆਂ ਹਦਾਂ ਦੇ ਅੰਦਰ ਹੋਈ ਹੈ ਲekin ਸਰਕਾਰ ਦੇ ਜਿਹੜਾ ਫੰਟਰ ਸੀ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਸੀਗਾ ਉਹਨਾਂ ਨੇ ਕਿਹਾ ਜੀ ਜਦੋਂ ਤੱਕ ਕੋਈ ਆਰਡਰ ਦੇ ਵਿੱਚ ਗੱਲ ਨਹੀਂ ਆ ਜਾਂਦੀ ਅਸੀਂ ਮੰਨਣ ਨੂੰ ਤਿਆਰ ਨਹੀਂ ਹਾਂ ਅੱਜ ਫਿਰ ਜਦੋਂ ਇਹ ਕੋਰਟ ਦੇ ਵਿੱਚ ਮਸਲਾ ਦੁਬਾਰਾ ਉੱਠਿਆ ਤੇ ਅੱਜ ਕੋਰਟ ਨੇ ਕਲੀਅਰ ਕਰਤਾ ਕਿ ਜਿਹੜਾ ਪ੍ਰਮੋਦ ਕੁਮਾਰ ਜੀ ਨੇ ਕੋਰਟ ਨੂੰ ਇਹ ਦੱਸਿਆ ਕਿ ਜਿਹੜੀ ਲਾਰੈਂਸ ਮਿਸ਼ਰ ਉਹਦੀ ਪਹਿਲੀ ਇੰਟਰਵਿਊ ਸੀ ਉਹ ਸੀਆਈਏ ਸਟਾਫ ਖਰੜ ਮੁਹੱਲੇ ਦੇ ਵਿੱਚ ਹੈ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਮੈਂ ਉਹਨਾਂ ਨੂੰ ਦੱਸ ਦਿਆਂ ਸੀਆਈਏ ਸਟਾਫ ਕਰ ਇੱਕ ਬੜਾ ਸਪੈਸ਼ਲ ਬੜਾਈ ਵੈਲ ਪ੍ਰੋਟੈਕਟਿਡ এনवायरमेंट ਵਾਲਾ ਪਲੇਸ ਹੈ ਜਿੱਥੇ ਕਿ ਖਾਸ ਕਿਸਮ ਦੇ ਬਰਾਬੀ ਜਿਹੜੇ ਕਿ ਗੈਂਗਸਟ੍ਰਿਜ਼ਮ ਚ ਇਨਵੋਲਡ ਨੇ ਜਾਂ ਜਿਨ੍ਹਾਂ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗਦੇ ਨੇ ਉਹਨਾਂ ਲੋਕਾਂ ਦੀ ਉੱਥੇ ਇਨਵੈਸਟੀਗੇਸ਼ਨ ਹੁੰਦੀ ਹੈ ਸੋ ਉੱਥੇ ਕੋਈ ਆਮ ਬੰਦਾ ਤਾਂ ਇੰਟਰਵਿਊ ਨਹੀਂ ਕਰ ਸਕਦਾ ਸੋ ਇਹ ਤੁਹਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਜਿਹੜੀ ਇੰਟਰਵਿਊ ਸੀਗੀ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰਵਾਈ ਗਈ ਹੁਣ ਡੀਜੀਪੀ ਸਾਹਿਬ ਦੀ ਜ਼ਿੰਮੇਵਾਰੀ ਇਹ ਬੰਦੀ ਸੀ ਕਿ ਵੀ ਉਹ ਇਨਵੈਸਟੀਗੇਸ਼ਨ ਕਰਾ ਕੇ ਜਿਹ ਅਫੀਸਰਾਂ ਜ਼ਿੰਸਪਾਸਟੈਂਟ ਉਹਨਾਂ ਦੇ ਉੱਤੇ ਐਕਸ਼ਨ ਲਿੱਤਾ ਜਾਵੇ ਲੇਕਿਨ ਅਜ ਤੱਕ ਕੋਈ ਐਕਸ਼ਨ ਹੋਇਆ ਨਹੀਂ ਸੋ ਹੁਣ ਜਦੋਂ ਕੋਰਟ ਦੇ ਅੱਗੇ ਸਾਰੀ ਚੀਜ਼ ਆ ਗਈ ਹੈ ਤਾਂ ਐਕਸ਼ਨ ਲੈ ਕੇ ਉਹਨਾਂ ਨੂੰ ਕੋਰਟ ਦੇ ਵਿੱਚ ਦੇਣਾ ਪਏਗਾ ਡੀਜੀਪੀ ਸਾਹਿਬ ਨੂੰ ਵੀ ਕਿਹਾ ਹੈ ਕਿ ਤੁਸੀਂ ਐਫੀਡੇਵਿਟ ਦਿਓ ਉਸ ਤੋਂ ਇਲਾਵਾ ਜਿਹੜੀ ਸੈਕੰਡ ਇੰਟਰਵਿਊ ਸੀ ਉਹਦੇ ਬਾਰੇ ਪਤਾ ਚੱਲਿਆ ਕਿ ਉਹ ਰਾਜਸਥਾਨ ਚ ਹੋਈ ਹੈ ਸੋ ਰਾਜਸਥਾਨ ਸਰਕਾਰ ਨੂੰ ਪਾਰਟੀ ਬਣਾਉਣ ਦੇ ਹੁਕਮ ਦਿੱਤੇ ਗਏ ਨੇ ਉਹਨੂੰ ਰਾਜਸਥਾਨ ਸਰਕਾਰ ਜਦੋਂ ਪਾਰਟੀ ਬਣੂਗੀ ਫਿਰ ਉਸ ਤੋਂ ਬਾਅਦ ਉਹ ਆਦਾ ਜਵਾਬ ਦੇਣਗੇ ਤੋਂ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਕਲੀਅਰ ਹੋ ਜਾਂਦੀਆਂ ਇਹਦੇ ਨਾਲ ਜਿਹੜੀ ਇੱਕ ਗੱਲ ਬੜੀ ਉੱਪਰ ਕੇ ਸਾਹਮਣੇ ਆਂਦੀ ਹੈ ਕਿ ਜਿਹੜੇ ਡਿਸੀਜ਼ਡ ਸਿੱਧੂ ਮੂਸੇਵਾਲਾ ਨੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਬਹੁਤ ਵਾਰੀ ਗੱਲ ਕਹਿ ਚੁੱਕੇ ਆ ਕਿ ਕੁਝ ਵੱਡੀਆਂ ਤਾਕਤਾਂ ਨੇ ਜਿਹੜੀਆਂ ਇਨਸਾਫ ਦੀ ਰਸਤੇ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰ ਰਹੀਆਂ ਨੇ ਬਹੁਤ ਲੋਕ ਉਹਨਾਂ ਦੀ ਗੱਲ ਨੂੰ ਮੰਨਦੇ ਵੀ ਨੇ ਬਹੁਤ ਬਹੁਤ ਨਹੀਂ ਵੀ ਮੰਨਦੇ ਲੇਕਿਨ ਆ ਜਿਹੜੀਆਂ ਚੀਜ਼ਾਂ ਨੇ ਕਿ ਵੀ ਇੱਕ ਇੰਟਰਵਿਊ ਨੂੰ ਹੀ ਪ੍ਰੋਟੈਕਟ ਕਰਨ ਵਾਸਤੇ ਇੰਨਾ ਤਾਮ-ਜਾਮ ਕੀਤਾ ਜਾ ਰਿਹਾ ਹੈ ਤੇ ਇਹਦਾ ਮਤਲਬ ਕੋਈ ਨਾ ਕੋਈ ਗੱਲ ਜ਼ਰੂਰ ਹੋਏਗੀ ਕੋਈ ਕਿਸੇ ਜਿਹੇ ਐਸੇ ਬੰਦੇ ਦਾ ਨਾਮ ਜ਼ਰੂਰ ਆਊਗਾ ਬਾਹਰ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਦੇ ਵਿੱਚ ਰਿਸਪੋਨਸਿਬਲ ਹੈ